ਨਮਸਕਾਰ। ਅੱਜ ਅਸੀਂ ਗੱਲ ਕਰਾਂਗੇ ਸਟ੍ਰੋਕ ਦੀ, ਜਿਹਦੇ ਕਰਕੇ ਪੇਸ਼ੈਂਟ ਜਿਹੜੇ ਹੁੰਦੇ ਨੇ ਆਮ ਤੌਰ ਤੇ ਜੇ ਕਿਸੇ ਦੇ ਅਧਰੰਗ ਹੋ ਜਾਂਦਾ, ਕਿਸੇ ਦਾ ਮੂੰਹ ਵਿੰਗਾ ਹੋ ਜਾਂਦਾ, ਕਿਸੇ ਦੇ ਮਤਲਬ ਕਿ ਲੱਤ ਖੜ ਜਾਂਦੀ, ਕਿਸੇ ਦੀ ਬਾਂਹ ਖੜ ਜਾਂਦੀ, ਪੇਸ਼ੈਂਟ ਕਈ ਵਾਰੀ ਇੱਕੋਦਮ ਚੱਕਰ ਆ ਕੇ ਗਿਰ ਜਾਂਦਾ। ਇਹ ਸਾਡੇ ਡਾਕਟਰ ਸਾਹਿਬ ਨੇ, ਡਾਕਟਰ ਨਿਤਿਸ਼ ਅਰੋੜਾ ਜੀ, M C H neuro surgery. ਤੇ ਬੇਸਿਕਲੀ ਜਿਵੇਂ ਅਧਰੰਗ ਹੋ ਗਿਆ ਜਾਂ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਲੋਕਾਂ ਨੂੰ ਇਹੀ ਨਹੀਂ ਪਤਾ ਜਾਣਾ ਕਿੱਥੇ ਆਪਾਂ। ਉਹ ਕੀ ਕਰਦੇ ਆ, ਮਤਲਬ ਵਿਦਆਊਟ ਐਨੀ ਇਨਵੈਸਟੀਗੇਸ਼ਨ ਵੀ ਜੀ ਫਲਾਣੀ ਜਗ੍ਹਾ ਅਧਰੰਗ ਦਾ ਟੀਕਾ ਲੱਗਦਾ, ਉੱਥੇ ਲਗਵਾ ਲੈਂਦੇ ਆ, ਫਲਾਣੀ ਜਗ੍ਹਾ ਦਵਾਈ ਮਿਲਦੀ ਹੈ ਅਧਰੰਗ ਦੀ, ਲਵਾ ਲੈਂਦੇ, ਕਿਉਂਕਿ ਪੇਸ਼ੈਂਟ ਇੰਨਾ ਲੇਟ ਹੋ ਜਾਂਦਾ ਤਾਂ ਆਪਾਂ ਕਈ ਵਾਰੀ ਉਹਨੂੰ ਸੰਭਾਲ ਨਹੀਂ ਪਾਉਂਦੇ। ਪਹਿਲੇ ਤਾਂ ਇਹ ਸਰ, ਅਧਰੰਗ ਹੁੰਦਾ ਕਿਉਂ ਹੈ? ਕੀ ਕਾਰਨ ਹੈ ਸਰ ਇਹਦੀ ਪੋਸੀਬਿਲਿਟੀ, ਕੀ ਕਿਉਂ ਕਿਉਂ ਹੁੰਦਾ ਸਰ?
ਜੀ ਜੀ ਜਿਹੜਾ ਸਟ੍ਰੋਕ ਜਾਂ ਜਿਹਨੂੰ ਅਧਰੰਗ ਕਹਿੰਦੇ ਹੈਗੇ ਆ, ਇਹ ਦੋ ਤਰੀਕੇ ਦਾ ਹੁੰਦਾ ਹੈਗਾ। ਦੋ ਤਰੀਕੇ ਇਸ ਤਰ੍ਹਾਂ, ਇੱਕ ਤਾਂ ਹੁੰਦਾ ਹੈਗਾ ਕਿ ਬ੍ਰੇਨ ਵਿੱਚ ਬਲੀਡਿੰਗ ਹੋ ਜਾਂਦੀ ਹੈ ਤੇ ਦੂਜਾ ਹੋ ਜਾਂਦਾ ਹੈ ਕਿ ਬ੍ਰੇਨ ਵਿੱਚ ਖੂਨ ਹੀ ਨਹੀਂ ਪਹੁੰਚਦਾ ਹੈਗਾ। ਤੇ ਇਹਨਾਂ ਦੋਨਾਂ ਟਾਈਪਸ ਨੂੰ ਡਿਫਰੈਂਸ਼ੀਏਟ ਕਰਨਾ ਬਹੁਤ ਜ਼ਰੂਰੀ ਹੁੰਦਾ ਹੈਗਾ, ਕਿਉਂਕਿ ਇਹਦਾ ਟਰੀਟਮੈਂਟ ਅਕੋਰਡਿੰਗਲੀ ਹੁੰਦਾ ਹੈਗਾ। ਜੇ ਆਪਾਂ ਕਲੌਟਿੰਗ ਵਾਲਾ, ਜਿਹਦੇ ਵਿੱਚ ਕਲੌਟ ਬਣੇ ਹੈਗੇ ਆ ਬ੍ਰੇਨ 'ਚ, ਉਹਦੇ ਵਿੱਚ ਆਪਾਂ ਕੁਝ ਐਸੇ ਇੰਜੈਕਸ਼ਨ ਲਗਾ ਦਈਏ ਜਿਹਦਾ ਖੂਨ ਪਤਲਾ ਹੁੰਦਾ ਤੇ ਕਲੌਟ ਵੱਡੇ ਹੋਣ ਦੇ ਚਾਂਸਸ ਹੁੰਦੇ ਹੈਗੇ ਆ। ਤੇ ਦੂਜੀ ਤਰਫ ਜੇ ਆਪਾਂ ਜਿਹਦੇ ਵਿੱਚ ਬਲੱਡ ਨਹੀਂ ਪਹੁੰਚ ਰਿਹਾ ਬ੍ਰੇਨ 'ਚ, ਉਹਦੇ 'ਚ ਆਪਾਂ ਇਹੋ ਜਿਹੀਆਂ ਦਵਾਈਆਂ ਦੇ ਦਈਏ ਜਿਹਦੇ ਨਾਲ ਕਲੌਟ ਛੋਟਾ ਹੋਵੇ, ਉਹਦੇ ਨਾਲ ਬੀਪੀ ਘਟੇ, ਉਹਦੇ ਨਾਲ ਹੋਰ ਪ੍ਰੋਬਲਮ ਵੱਧ ਜਾਂਦੀ ਹੈਗੀ ਹੈ। ਉਹ ਡਿਫਰੈਂਸ਼ੀਏਟ ਕਰਨ ਲਈ ਆਪਾਂ ਨੂੰ ਵਧੀਆ ਕੋਈ ਸਕੈਨਿੰਗ ਸੈਂਟਰ, ਜਿੱਥੇ C T scan at least available ਹੋਵੇ, ਪਹੁੰਚਣਾ ਜ਼ਰੂਰੀ ਹੈ। ਨਾਲ ਦੀ ਨਾਲ ਸੀਟੀ ਸਕੈਨ ਹੋਵੇ ਤੇ ਲੱਛਣਾਂ ਨੂੰ ਆਪਾਂ ਦੇਖ ਕੇ ਕਿ ਕਿਸ ਤਰ੍ਹਾਂ ਦਾ ਸਟ੍ਰੋਕ ਹੈਗਾ, ਉਸ ਤਰ੍ਹਾਂ ਦੀ ਟਰੀਟਮੈਂਟ ਚਲਾਈਏ, ਬਹੁਤ ਜ਼ਰੂਰੀ ਹੁੰਦਾ ਹੈਗਾ। ਇਹ ਸਰਦੀਆਂ ਵਿੱਚ ਜ਼ਿਆਦਾ ਕਾਮਨ ਹੁੰਦਾ because ਸਰਦੀਆਂ ਵਿੱਚ ਬੀਪੀ ਜ਼ਿਆਦਾ ਵੱਧਦਾ ਹੈਗਾ, ਅਰਲੀ ਮਾਰਨਿੰਗ ਜ਼ਿਆਦਾ ਵੱਧਦਾ ਹੈਗਾ। ਜਿਵੇਂ ਹਾਰਟ ਅਟੈਕ ਦੇ ਚਾਂਸਸ ਵੀ ਜ਼ਿਆਦਾ ਹੁੰਦੇ ਹੈਗੇ ਆ ਸਰਦੀਆਂ 'ਚ, ਸਟ੍ਰੋਕ ਦੇ ਵੀ ਚਾਂਸਸ ਜ਼ਿਆਦਾ ਹੁੰਦੇ ਹੈਗੇ, ਜਿਹਨੂੰ ਬ੍ਰੇਨ ਅਟੈਕ ਕਹਿੰਦੇ ਹੈਗੇ ਆ। ਤੇ ਦੂਜੀ ਗੱਲ, ਇਹਦੇ ਲੱਛਣ ਜਿਹੜੇ ਆਪਾਂ ਨੂੰ ਘਰ ਸਮਝਣੇ ਜ਼ਰੂਰੀ ਹੈਗੇ ਆ, ਉਹ ਹੈਗਾ ਕਿ ਪੇਸ਼ੈਂਟ ਜਿਹੜਾ ਹੈਗਾ ਉਹ ਕਹਿੰਦਾ ਕਿ ਮੇਰਾ ਇੱਕ ਸਾਈਡ ਭਾਰੀ ਹੋ ਰਿਹਾ ਹੈਗਾ। ਪੇਸ਼ੈਂਟ ਦੇ ਜਿਹੜਾ ਚਿਹਰਾ ਹੈਗਾ, ਫੇਸ ਹੈਗਾ, ਉਹਦੇ 'ਚ ਏਸਿਮੈਟਰੀ ਆ ਜਾਂਦੀ ਹੈਗੀ ਹੈ। ਜਿਹੜੀ ਆਵਾਜ਼ ਹੈ ਉਹ ਥੋੜ੍ਹੀ ਥਥਲਾਉਣ ਲੱਗ ਜਾਂਦੀ ਹੈਗੀ ਹੈ। ਇਹ ਲੱਛਣ ਆਪਾਂ ਨੂੰ ਜਲਦੀ ਪਛਾਣਨੇ ਜ਼ਰੂਰੀ ਹੈਗੇ ਆ, because ਜਿਹੜਾ ਬ੍ਰੇਨ ਦਾ ਸਟ੍ਰੋਕ ਹੈਗਾ, ਜੇ ਆਪਾਂ ਅਰਲੀ ਡਾਇਗਨੋਸ ਕਰੀਏ ਤਾਂ ਰਿਕਵਰੀ ਦੇ ਚਾਂਸਸ ਜ਼ਿਆਦਾ ਹੁੰਦੇ ਹੈਗੇ ਆ, ਕਿਉਂਕਿ treatment as early as possible ਸ਼ੁਰੂ ਹੋ ਜਾਂਦਾ ਹੈਗਾ। ਤੇ ਜਿੰਨੀ ਜਲਦੀ ਹੋ ਸਕਦਾ ਹਸਪੀਟਲ ਪਹੁੰਚੋ ਤੇ ਇਨਵੈਸਟੀਗੇਸ਼ਨ ਕਰਵਾਓ, ਜਿਹਦੇ ਨਾਲ ਕਿ ਡਾਇਗਨੋਸਿਸ ਜਲਦੀ ਬਣੇ।
ਬਿਲਕੁਲ ਠੀਕ ਹੈ ਡਾਕਟਰ ਸਾਹਿਬ। ਬੇਸਿਕਲੀ ਨਾ ਮੈਂ ਦੇਖਿਆ ਲੋਕਾਂ ਨੂੰ ਆਮ ਤੌਰ ਤੇ ਅਵੇਅਰਨੈਸ ਨਹੀਂ ਹੁੰਦੀ, ਤੇ ਕਿਉਂਕਿ ਸਾਡੇ ਕੋਲ ਪੇਸ਼ੈਂਟ ਜ਼ਿਆਦਾ ਕਰਕੇ ਮੈਂ ਦੇਖਿਆ ਹੁਣ ਵੀ ਜਿਵੇਂ ਤਿੰਨ ਚਾਰ ਪੇਸ਼ੈਂਟ ਪਏ ਨੇ, ਜਾਂ ਕਿਸੇ ਦੇ ਕੋਈ ਹੈਮਰੇਜ ਹੋ ਗਿਆ, ਬਲੱਡ ਕਲੌਟ ਅੰਦਰ ਇਕੱਠਾ ਹੋ ਗਿਆ, ਕਿਉਂਕਿ ਬੀਪੀ ਲਗਾਤਾਰ ਵੱਧ ਰਿਹਾ ਤੇ ਪੇਸ਼ੈਂਟ ਦੇ ਬਲੀਡਿੰਗ ਹੋ ਗਈ, ਉਹ ਬਲੀਡ ਹੋ ਹੀ ਜਾਣਾ ਅੰਦਰ ਜਦ ਤੱਕ ਬੀਪੀ ਉਹਦਾ ਜ਼ਿਆਦਾ ਹੈ, ਕਿਉਂਕਿ ਬੀਪੀ ਉਹਦਾ ਘੱਟ ਕਰਨਾ ਪਏਗਾ ਆਪਾਂ ਨੂੰ ਜਾਂ ਕੋਈ ਐਮਰਜੈਂਸੀ ਨੂੰ ਟ੍ਰੀਟਮੈਂਟ ਦੇਵਾਂਗੇ।
ਹਾਂਜੀ
ਦੂਜਾ ਕਾਰਨ ਹੁੰਦਾ ਹੈ ਕਈ ਵਾਰੀ ਜਿਵੇਂ ਤੁਸੀਂ ਕਹਿੰਦੇ ਆ ਵੀ ਨਾੜੀ ਨੂੰ ਖੂਨ ਨਹੀਂ ਪਹੁੰਚਦਾ, ਕਲੌਟ ਕੋਈ ਫਸ ਜਾਂਦਾ। ਬੇਸਿਕਲੀ ਡਾਕਟਰ ਸਾਹਿਬ ਬਿਲਕੁਲ ਠੀਕ ਕਹਿੰਦੇ ਵੀ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਇਹ ਦੇਖਣਾ ਚਾਹੀਦਾ ਵੀ ਜੇ ਪੇਸ਼ੈਂਟ ਚਾਰ ਘੰਟੇ ਦੇ, ਡਾਕਟਰ ਸਾਹਿਬ ਮੈਂ ਹੁਣ ਇਹੀ ਗੱਲ ਕਰਕੇ ਪਹਿਲੇ ਹਟਿਆ ਸੀ ਵੀ ਡਾਕਟਰ ਸਾਹਿਬ ਕਹਿੰਦੇ ਜੇ ਚਾਰ ਘੰਟੇ ਦੇ ਵਿੱਚ ਮਰੀਜ਼ ਹਸਪੀਟਲ ਦੇ ਵਿੱਚ ਆ ਜਾਂਦਾ, ਚਾਰ ਘੰਟੇ ਦੇ ਵਿੰਡੋ ਪੀਰੀਅਡ ਦੇ ਵਿੱਚ ਉਹਦੀ ਨਸ ਦਾ ਖੂਨ ਉੱਥੇ ਨਹੀਂ ਪਹੁੰਚਿਆ, ਇੱਕ ਇੰਜੈਕਸ਼ਨ ਹੁੰਦਾ ਸਪੈਸ਼ਲੀ ਜਿਹੜਾ ਕਲੌਟ ਨੂੰ ਖੋਲ੍ਹਦਾ ਹੈ ਐਮਰਜੈਂਸੀ, ਉਹ ਵੀ ਚਾਰ ਘੰਟੇ ਦੇ ਵਿੱਚ ਹੀ ਲੱਗਦਾ, ਉਹ ਵੀ ਸਿਟੀ ਸਕੈਨ ਤੋਂ ਬਾਅਦ ਲੱਗਦਾ ਕਿ ਨਹੀਂ ਡਾਕਟਰ ਸਾਹਿਬ?
ਬਿਲਕੁਲ ਜੀ, ਉਹ ਆਪਾਂ ਨੂੰ ਰੂਲ ਆਊਟ ਕਰਨਾ ਪੈਂਦਾ ਕਿ ਕਲੌਟ ਵਾਲਾ ਆ ਕਿ ਇਨਫਾਰਕਟ ਵਾਲਾ ਹੈਗਾ, ਉਸ ਦੇ ਅਕੋਰਡਿੰਗਲੀ ਲੱਗਦਾ ਹੈ।
ਅਦਰਵਾਈਜ਼ ਹਾਂਜੀ ਹਾਂ ਹਾਂ ਉਹ ਡਾਕਟਰ ਸਾਹਿਬ ਦਾ ਜਿਵੇਂ ਕਹਿਣ ਦਾ ਮਤਲਬ ਹੈ ਵੀ ਜਿਵੇਂ ਜਿਸ ਮਰੀਜ਼ ਦੇ ਖੂਨ ਅੰਦਰ ਨਸ ਫਟ ਗਈ ਹੈ, ਉਹਦੇ ਉਹ ਟੀਕਾ ਨਹੀਂ ਲੱਗਦਾ, ਹੈ ਨਾ ਸਰ?
ਬਿਲਕੁਲ, ਹਾਂਜੀ ਹਾਂਜੀ,
ਜਿਹਦੇ ਨਸ ਬਲੌਕ ਹੋ ਗਈ, ਜੇ ਨਾੜੀ ਨੂੰ ਖੂਨ ਨਹੀਂ ਪਹੁੰਚਿਆ, ਉਹਦੇ ਟੀਕਾ ਲੱਗਦਾ, ਉਹ ਵੀ ਉਦੋਂ ਹੀ ਲੱਗਦਾ ਜੇ ਉਹ ਚਾਰ ਘੰਟੇ ਦੇ ਵਿੱਚ ਪੇਸ਼ੈਂਟ ਪਹੁੰਚ ਗਿਆ। ਕਈ ਵਾਰੀ ਮਰੀਜ਼ ਨੂੰ ਪ੍ਰੋਬਲਮ ਸਵੇਰੇ ਹੁੰਦੀ ਹੈ ਨਾ ਸਰ, ਚੱਕਰ ਆਇਆ ਹੁੰਦਾ, ਪੇਸ਼ੈਂਟ ਟਰੀਟਮੈਂਟ ਨਹੀਂ ਲੈਂਦਾ ਟਾਈਮ ਦਾ, ਉਹ ਪਹੁੰਚਿਆ ਸਾਡੇ ਕੋਲ ਸ਼ਾਮ ਨੂੰ ਜਾਂ ਦੂਜੇ ਦਿਨ ਜਾਂ ਤੀਜੇ ਦਿਨ, ਉਹਦਾ ਕੋਈ ਫਾਇਦਾ ਨਹੀਂ ਹੈ ਨਾ ਸਰ, ਜਿੰਨਾ ਉਹਨਾਂ ਦਾ ਲੋਸ ਹੋਣਾ ਸੀ ਹੋ ਹੋ ਜਾਂਦਾ।
ਰਾਈਟ, ਬਿਲਕੁਲ ਹੋ ਜਾਂਦਾ। ਹਾਂਜੀ ਹਾਂਜੀ
ਬਾਕੀ ਰਿਕਵਰੀ ਤਾਂ ਬਾਅਦ 'ਚ ਹੌਲੀ ਹੌਲੀ ਜਾ ਕੇ ਹੁੰਦੀ ਹੈ, ਫਿਰ ਉਹ ਤੁਸੀਂ ਟੀਕੇ ਲਵਾਓ ਕਿਤੇ, ਧੱਕੇ ਖਾਓ, ਜੋ ਮਰਜ਼ੀ ਕਰੋ, ਲੇਕਿਨ ਮੈਨੂੰ ਐਂ ਲੱਗਦਾ ਵੀ ਪੇਸ਼ੈਂਟ ਕਈ ਵਾਰੀ ਸਾਰੀ ਜ਼ਿੰਦਗੀ ਬੈੱਡ 'ਤੇ ਪੈ ਜਾਂਦਾ ਹੈ ਨਾ ਸਰ।
ਹਾਂਜੀ ਹਾਂਜੀ ਹਾਂਜੀ। ਅਤੇ ਇਹ ਜਿਹੜਾ ਸਟ੍ਰੋਕ ਹੈਗਾ, ਇਹਨੂੰ ਪ੍ਰੀਵੈਂਟ ਕਰਨ ਦਾ ਤਰੀਕਾ ਹੈਗਾ ਕਿ ਆਪਾਂ ਥੋੜ੍ਹੀਆਂ ਲਾਈਫ ਸਟਾਈਲ ਚੇਂਜਿਸ ਕਰਕੇ ਕਰੇ ਕਰਕੇ ਸ਼ੁਰੂ ਕਰੀਏ, ਐਕਸਰਸਾਈਜ਼ ਸ਼ੁਰੂ ਕਰੀਏ, ਬੀ ਪੀ ਦੀ ਦਵਾਈ ਰੈਗੂਲਰਲੀ ਖਾਈਏ ਜਿਨ੍ਹਾਂ ਨੂੰ ਬੀ ਪੀ ਦੀ ਪ੍ਰੋਬਲਮ ਹੈ, ਸ਼ੂਗਰ ਦੀ ਦਵਾਈ ਰੈਗੂਲਰਲੀ ਖਾਈਏ, ਆਪਣੇ ਬੇਸਿਸ 'ਤੇ ਨਹੀਂ ਛੱਡੀਏ, ਇਨਵੈਸਟੀਗੇਸ਼ਨਸ ਕਰਵਾਉਂਦੇ ਰਹੀਏ, ਟਾਈਮ ਬੀਇੰਗ ਚੇਂਜਿਸ, ਜਿਵੇਂ ਜਿਵੇਂ ਆਪਣੇ ਲਾਈਫ ਸਟਾਈਲ ਚੇਂਜਿਸ ਹੁੰਦੇ ਆ ਉਵੇਂ ਆਪਣੇ ਆਪਣਾ ਕੋਲੈਸਟਰੋਲ ਦਾ ਟੈਸਟ ਕਰਵਾਓ, ਬੀ ਪੀ ਆਪਣਾ ਰੈਗੂਲਰਲੀ ਮੋਨੀਟਰ ਕਰੋ, ਘਰੇ ਨਹੀਂ ਕਰ ਸਕਦੇ ਤਾਂ ਹੋਸਪਿਟਲ ਆ ਕੇ ਕਰਾਓ। ਅਤੇ ਜਿਨ੍ਹਾਂ ਨੂੰ ਪੁਰਾਣਾ ਸਟ੍ਰੋਕ ਹੋਇਆ ਹੋਇਆ ਉਹਨਾਂ ਨੂੰ ਚਾਂਸਸ ਸਟ੍ਰੋਕ ਦੇ ਹੋਣ ਦੇ ਜ਼ਿਆਦਾ ਹੁੰਦੇ ਹੈਗੇ ਆ within one year, within two years. ਉਹ ਆਪਣਾ ਪੂਰਾ ਕਾਰਡੀਅਕ ਵਰਕਅਪ, ਜਿਹਦੇ 'ਚ ਈਕੋ ਆਉਂਦੀ ਹੈਗੀ ਹੈ, ਹੋਲਟਰ ਆਉਂਦਾ ਹੈਗਾ, ਜੇ ਟੀ ਐਮ ਟੀ ਹੋ ਸਕਦਾ ਤਾਂ ਟੀ ਐਮ ਟੀ ਪੋਸੀਬਲੀ, ਅਤੇ ਕਾਰਡੀਓਲੋਜੀ ਜਿਹੜਾ ਹੈਗਾ ਦਵਾਈ ਜਿਹੜੀ ਲਿਖਦੇ ਹੈਗੇ ਆ ਖੂਨ ਪਤਲਾ ਕਰਨ ਦੀ, ਉਹ ਰੈਗੂਲਰਲੀ ਖਾਣ, ਉਹ ਆਪਣੇ ਬੇਸਿਸ 'ਤੇ ਨਾ ਛੱਡਣ। ਕਈ ਵਾਰ ਹੁੰਦਾ ਹੈਗਾ ਕਿ ਇੱਕ ਸਾਲ ਹੋ ਗਿਆ ਹੈ, ਆਪਾਂ ਆਪਣੇ ਆਪ ਹੀ ਛੱਡ ਦਿੰਦੇ ਹਾਂ ਦਵਾਈ, ਉਹਦੇ ਨਾਲ ਕੀ ਹੁੰਦਾ ਕਿ ਚਾਂਸਸ ਜਿਹੜੇ ਹੈਗੇ ਆ ਉਹ ਐਕਸਪੋਨੈਂਸ਼ੀਅਲੀ ਵੱਧ ਜਾਂਦੇ ਹੈਗੇ ਆ within one year, within two year. ਫਿਰ ਦੁਬਾਰਾ ਜਿਹੜਾ ਸਟ੍ਰੋਕ ਹੁੰਦਾ ਹੈਗਾ ਉਹ ਜ਼ਿਆਦਾ ਡੈਮੇਜ ਕਰਦਾ। ਕਈ ਪੇਸ਼ੈਂਟ ਆਉਂਦੇ ਆ ਜਿਨ੍ਹਾਂ ਦੇ ਇੱਕ ਸਾਈਡ ਕਮਜ਼ੋਰੀ ਆਈ ਸੀਗੀ, ਸਾਲ ਦਵਾਈ ਖਾਧੀ, ਬੰਦ ਕਰਤੀ, ਫਿਰ ਦੂਜੀ ਸਾਈਡ ਵੀ ਆ ਗਈ, ਫਿਰ ਉਹ ਬੈੱਡ ਰਿਡਨ ਹੋ ਜਾਂਦੇ ਹੈਗੇ ਆ ਅਤੇ ਫਿਰ ਬਹੁਤ ਮਤਲਬ ਸਿਕ ਕੰਡੀਸ਼ਨ ਹੋ ਜਾਂਦੀ ਹੈਗੀ ਜਿਹਦੇ 'ਚ ਆਪਾਂ ਵੀ ਕੁਛ ਨਹੀਂ ਕਰ ਸਕਦੇ, ਫਿਰ ਉਹ ਫਾਈਨਲੀ ਫਿਰ ਉਹ ਬੈੱਡ ਰਿਡਨ ਹੀ ਹੋ ਜਾਂਦੇ ਹੈਗੇ ਆ। ਇਸ ਕਰਕੇ ਹੈ ਕਿ ਥੋੜ੍ਹਾ ਲਾਈਫ ਸਟਾਈਲ ਚੇਂਜਿਸ, ਜਿਹੜੀਆਂ ਵੀ ਮੈਡੀਸਿਨਸ ਚੱਲਦੀਆਂ ਆਪਾਂ ਪ੍ਰੋਪਰਲੀ ਲਈਏ ਅਤੇ ਇਹ ਅਵੇਅਰਨੈਸ ਜ਼ਰੂਰੀ ਹੈਗੀ ਹੈ।
ਹੂੰ ਬਿਲਕੁਲ ਸਹੀ ਹੈ, ਕਿਉਂਕਿ ਜਿਹੜੇ ਬੀ ਪੀ ਦੀ ਮੈਡੀਸਨ ਹੈ ਨਾ, ਆਮ ਤੌਰ 'ਤੇ ਪੇਸ਼ੈਂਟ ਨੂੰ ਕੀ ਹੈ, ਮੇਰਾ ਸਿਰ ਭਾਰੀ ਹੋਇਆ, ਮੈਂ ਗੋਲੀ ਖਾ ਲਈ, ਅਤੇ ਜੇ ਦੋ ਚਾਰ ਦਿਨ ਸਿਰ ਫਿਰ ਠੀਕ ਹੈ, ਫਿਰ ਛੱਡਤੀ, ਫਿਰ ਖਾ ਲਈ, ਫਿਰ ਛੱਡਤੀ।
ਹਾਂਜੀ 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 ਹਾਂਜੀ
ਬੇਸਿਕਲੀ ਇਹ ਚੀਜ਼ਾਂ 'ਤੇ ਬਿਲਕੁਲ ਧਿਆਨ ਦੇਣਾ ਪੈਣਾ। ਅਤੇ ਬਾਕੀ ਸਾਰਿਆਂ ਨੂੰ ਇਹੀ ਰਿਕੁਐਸਟ ਹੈ ਵੀ ਬਿਨਾਂ ਗੱਲ ਤੋਂ ਕੋਈ ਮੈਡੀਸਨ ਤਾਂ ਖਾਓ, ਭਾਵੇਂ ਐਸਪਰਿਨ ਡਿਸਪਰਿਨ ਵੀ ਨਾ ਖਾਓ।
ਹਾਂਜੀ।
ਤੇ ਲੇਕਿਨ ਜੇ ਪ੍ਰੋਬਲਮ ਹੈ ਤੁਹਾਨੂੰ, ਫਿਰ ਰੈਗੂਲਰ ਮੈਡੀਸਨ ਉਹਦੀ ਕੰਟੀਨਿਊ ਰੱਖੋ, ਭਾਵੇਂ ਉਹ ਤੁਹਾਡੀ ਬਲੱਡ ਪ੍ਰੈਸ਼ਰ ਦੀ ਹੈ, ਭਾਵੇਂ ਕੋਈ ਸ਼ੂਗਰ ਦੀ ਹੈ, ਕਿਉਂਕਿ ਜਿਵੇਂ ਡਾਕਟਰ ਸਾਹਿਬ ਕਹਿੰਦੇ ਵੀ ਬੀ ਪੀ ਕਿੱਦਾਂ ਦੀ ਚੀਜ਼ ਹੈ ਜਿਹੜਾ ਸਰਦੀਆਂ ਨੂੰ ਜ਼ਿਆਦਾ ਵੱਧਦਾ, ਕਿਉਂਕਿ ਸਰਦੀਆਂ ਨੂੰ ਆਪਾਂ ਸਾਡਾ ਡਾਈਟ ਜ਼ਿਆਦਾ ਹੁੰਦੀ, ਚੱਲਣਾ ਫਿਰਨਾ ਘੱਟ ਜਾਂਦਾ, ਕਿ ਨਹੀਂ ਸਰ?
ਹਾਂਜੀ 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 ਹਾਂਜੀ
ਪਸੀਨਾ ਨਹੀਂ ਆਉਂਦਾ ਆਪਾਂ ਨੂੰ, ਤੇ ਇਸ ਕਰਕੇ ਬੀ ਪੀ ਦੀ ਪੋਸੀਬਿਲਿਟੀ ਜ਼ਿਆਦਾ ਹੁੰਦੀ। ਤੇ ਤੁਸੀਂ ਕੋਸ਼ਿਸ਼ ਇਹ ਰੱਖਿਆ ਕਰੋ ਵੀ ਥੋੜ੍ਹੀ ਜਿਹੀ ਸੈਰ ਸੂਰ ਕਰਨੀ, ਜਿਵੇਂ ਰਨਿੰਗ ਜਾਂ ਕੋਈ ਥੋੜ੍ਹਾ ਬਹੁਤ ਐਕਸਰਸਾਈਜ਼ ਕਰੋ, ਲੇਕਿਨ ਬੀ ਪੀ ਨੂੰ ਰੂਟੀਨ 'ਚ ਜੇ ਕਿਸੇ ਨੂੰ ਖਾ- ਗੋਲੀ ਖਾ ਰਹੇ ਹੋ ਤਾਂ ਉਹਨੂੰ ਬੰਦ ਨਹੀਂ ਕਰਨਾ, ਕਿਉਂਕਿ ਖਾਸ ਕਰਕੇ ਸਰਦੀਆਂ ਨੂੰ ਬੰਦ ਨਹੀਂ ਕਰਨਾ, ਠੀਕ ਹੈ ਨਾ?
ਹਾਂਜੀ।
ਤੇ ਬਾਕੀ ਰੂਟੀਨ 'ਚ ਤੁਸੀਂ ਇਹਨਾਂ ਧਿਆਨ ਰੱਖਣਾ, ਜਿਵੇਂ ਸਵੇਰੇ ਸਵੇਰੇ ਡਾਕਟਰ ਸਾਹਿਬ ਨੇ ਦੱਸਿਆ ਵੀ ਅਰਲੀ ਮਾਰਨਿੰਗ ਇਹ ਪ੍ਰੋਬਲਮ ਆਉਂਦੀ ਹੈ, ਇਹ ਤੁਹਾਡੇ ਦਿ- ਦਿਮਾਗ 'ਚ ਰਹਿਣਾ ਚਾਹੀਦਾ ਵੀ ਕੋਈ ਵੀਕ ਹੈ ਕੋਈ ਅੰਗ ਸਰੀਰ ਦਾ ਜਾਂ ਬੋਲਣ 'ਚ ਕੋਈ ਦਿੱਕਤ ਹੈ, ਤਾਂ ਜ਼ਰੂਰ ਤੁਸੀਂ ਕਿਸੇ ਅੱਛੇ ਹਸਪੀਟਲ ਦਿਖਾ ਕੇ ਉਹਦਾ ਜਲਦੀ ਤੋਂ ਜਲਦੀ ਟ੍ਰੀਟਮੈਂਟ ਲੈਣਾ। ਇੰਨਾ ਕਹਿੰਦੇ ਹੋਏ ਨਮਸਕਾਰ।
ਨਮਸਕਾਰ ਜੀ।